ਵਾਹਿਗੁਰੂ ਜੀ ਕੀ ਫਤਿਹ। ਮੈਂ Saraj Singh Sandhu, sarpanch union, ਜੋ ਕਿ ਸਾਡੇ ਬੱਚਾ ਸੀ ਅਨਮੋਲ, ਪਿੰਡ ਝੋਕ ਟਹਿਲ ਸਿੰਘ ਤੋਂ। ਇਹਨਾਂ ਦੀ ਕ੍ਰਿਕਟ ਦੇ ਵਿੱਚ ਇਹਨਾਂ ਨੇ ਅੱਜ ਟਰਾਇਲ ਦਿੱਤਾ ਸੀਗਾ ਤੇ PSI, PCA ਦੇ ਵਿੱਚ ਇਹਨਾਂ ਨੇ ਟੈਸਟ ਦਿੱਤਾ ਸੀਗਾ। ਉਹ ਟੈਸਟ ਇਹ ਪਾਸ ਹੋ ਗਏ ਸੀਗੇ ਤੇ ਇਹਨਾਂ ਨੇ ਜਾਣਾ ਸੀਗਾ ਖੇਡਣ ਵਾਸਤੇ। ਬਹੁਤ ਵਧੀਆ ਮੁੰਡਾ ਜਿਹੜਾ ਕ੍ਰਿਕਟ ਦੇ ਵਿੱਚ ਖੇਡਦਾ ਹੈ ਤੇ ਇੱਕ ਪ੍ਰਸ਼ਾਸਨ ਦੀ ਜਿਹੜੀ ਗਲਤੀ ਦੇ ਨਾਲ ਇਹ ਮੁੰਡਾ ਜਿਹੜਾ ਇਹਦੀ ਚੋਣ ਨਹੀਂ ਹੋ ਸਕੀ। ਗਲਤੀ ਇਹ ਵੀ ਆ, ਦੇਖੋ ਮੈਂ ਦਿਖਾਉਣਾ ਚਾਹੁੰਦਾ, ਅਨਮੋਲ ਚੌਕੀਦਾਰ ਦਾ ਜਿਹੜਾ ਸੀਗਾ, ਚੌਕੀਦਾਰ ਦਾ ਸਰਟੀਫਿਕੇਟ ਉਹਦੇ ਤੇ ਸਹੀ ਤਰੀਕ ਸੀਗੀ 14/7/2008 ਤੇ ਪਰ ਮਹਿਕਮੇ ਨੇ ਕੀ ਕੀਤਾ, ਪ੍ਰਸ਼ਾਸਨ ਵਾਲਿਆਂ ਨੇ, ਸਿਵਲ ਸਰਜਨ ਮਹਿਕਮੇ ਨੇ, ਉਹਨਾਂ ਨੇ ਕੀ ਕੀਤਾ ਵੀ ਇਹਨੂੰ 19 ਕਰਤਾ 14 ਨੂੰ। ਇਸ ਕਰਕੇ ਚੌਂਕੇ ਦਾ ਨਾਇਆ ਬਣਾਤਾ ਉਹਨਾਂ ਨੇ। ਗਲਤੀ ਉਹਨਾਂ ਦੀ ਹੈ, ਨਾ ਕਿ ਸਾਡੀ ਹੈ। ਅੱਜ 8 ਦਿਨ ਹੋ ਗਏ ਸਾਨੂੰ ਉੱਥੇ ਗੇੜੇ ਕੱਢਦਿਆਂ ਨੂੰ। ਅੱਜ ਉਹਨਾਂ ਨੇ ਸਿਵਲ ਸਰਜਨ ਮੈਡਮ ਸਹਾਇਕ ਉੱਥੇ ਡੀਸੀ ਦਫ਼ਤਰ ਦੇ ਵਿੱਚ ਬਹਿੰਦੇ ਨੇ, ਉੱਪਰ ਉਹਨਾਂ ਦਾ ਦਫ਼ਤਰ ਬਣਿਆ ਫਿਰੋਜ਼ਪੁਰ। ਅੱਜ ਉਹਨਾਂ ਨੇ ਜਦੋਂ ਸਾਨੂੰ ਇਸ਼ੂ ਕੀਤਾ ਇਹ ਸਰਟੀਫਿਕੇਟ, ਉਦੋਂ ਸਾਡਾ ਟਾਈਮ ਲੰਘ ਚੁੱਕਿਆ ਸੀ, ਕਿਉਂਕਿ 11 ਵਜੇ ਉਹਨਾਂ ਦੀ ਚੋਣ ਹੋਣੀ ਸੀ ਖਿਡਾਰੀਆਂ ਦੀ, ਉਹ ਹੋ ਗਈ ਏ। ਮੈਂ ਕਹਿੰਦਾ ਸੀਐਮ ਭਗਵੰਤ ਮਾਨ ਕਹਿੰਦੇ ਨੇ ਵੀ ਅਸੀਂ ਸਾਡੇ ਅਧਿਕਾਰੀ ਕੰਮ ਕਰਨਗੇ। ਅਸੀਂ ਰਿਕੁਐਸਟ ਵੀ ਕੀਤੀ ਏ ਵੀ ਇੱਕ ਗਰੀਬ ਬੱਚੇ ਦੇ ਭਵਿੱਖ ਦਾ ਸਵਾਲ ਏ, ਤੁਸੀਂ ਇਹਦਾ ਕਰ ਦਿਓ, ਪਰ ਉਹਨਾਂ ਨੇ ਨਹੀਂ ਕੀਤਾ। ਅੱਜ ਪ੍ਰਸ਼ਾਸਨ ਦੀ ਜਿਹੜੀ ਗਲਤੀ ਦੇ ਕਰਕੇ ਇਹ ਸਾਡਾ ਅੱਜ ਬੱਚਾ ਰਹਿ ਗਿਆ। ਮੈਂ ਕਹਿੰਦਾ ਵੀ ਉਹ ਜਿਹੜੇ ਸਟਾਫ ਨੇ, ਉਹਨਾਂ ਦਾ ਵਿਵਹਾਰ ਵੀ ਬੜਾ ਮਾੜਾ ਸੀ ਤੇ ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਏ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਗਾਂਹ ਕਿਸੇ ਹੋਰ ਬੱਚੇ ਦੀ ਜਿਹੜੀ ਜ਼ਿੰਦਗੀ ਉਹ ਖਰਾਬ ਨਾ ਹੋ ਸਕੇ, ਕਿਉਂਕਿ ਇੰਨਾ ਇੰਟੈਲੀਜੈਂਟ ਸੀ ਬੱਚਾ ਇਹ, ਕ੍ਰਿਕਟ ਦੇ ਵਿੱਚ ਬੜੇ ਸ਼ੌਂਕ ਨਾਲ ਖੇਡਦਾ ਸੀਗਾ। ਇੱਕ ਆਹ ਮਹਿਕਮੇ ਦੀ ਪ੍ਰਸ਼ਾਸਨ ਦੀ ਗਲਤੀ ਦੇ ਨਾਲ ਇਹ ਅੱਜ ਇਹ ਜਾ ਨਹੀਂ ਸਕਿਆ ਖੇਡਣ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।